ਬਾਈ ਇਹੋ ਜਿਹੇ ਮੌਸਮ ਦੇ ਵਿੱਚ ਸਕੂਲਾਂ ਬੰਦ ਹੋਣੇ ਚਾਹੀਦੇ ਬਕਾਇਦਾ। ਅੱਜ ਦਾ ਸਾਢੇ ਅੱਠ ਵਜੇ ਦਾ ਟਾਈਮ ਆ, ਧੁੰਦ ਹਲੇ ਇਸ ਵਾਰ ਕਹਿ ਵੀ ਰਹੇ ਤੇ ਵੀ ਠੰਡ ਜਿਹੜੀ ਪੈਣੀ ਆ ਉਹ ਜ਼ਿਆਦਾ ਪੈਣੀ ਹੈ। ਕਿ ਫਿਲਹਾਲ ਤਾਂ ਇਸ ਵਾਰ ਆਪਣੀ ਬਈ ਦੀਵਾਲੀ ਤੋਂ ਬਾਅਦ ਮੀਂਹ ਤਾਂ ਪਿਆ ਹੀ ਨਹੀਂ ਹੈਗਾ। ਜਿਹੜੀ ਆ ਸੁੱਕੀ ਠੰਡ ਆ ਬਈ ਜ਼ਿਆਦਾ ਤੰਗ ਕਰਦੀ ਹੈ। ਖਬਰ ਸੁਣੀ ਆ ਬਈ ਸਕੂਲ ਵਾਲਿਆਂ ਦੀ, ਕਹਿੰਦੇ ਸਕੂਲ ਵਾਲਿਆਂ ਦੀ ਬੱਸ ਦਾ ਐਕਸੀਡੈਂਟ ਹੋ ਗਿਆ। ਇੱਥੇ ਦੇਖੋ ਵੀ ਚਹਿਲ ਪਹਿਲ ਪੂਰੀ ਹੈ ਤੇ ਟ੍ਰੈਫਿਕ ਹੋਣ ਕਰਕੇ ਧੁੰਦ ਬਹੁਤ ਘਟ ਜਾਂਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਕਰਦੇ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਆ ਬਈ ਕਹਾਣਾ ਸਰਦੀਆਂ ਦਾ ਮੌਸਮ ਪਹਿਲਾਂ ਤਾਂ ਆਇਆ ਨਹੀਂ ਹੈਗਾ, ਜਦੋਂ ਹੁਣ ਆਇਆ ਦੋ ਦਿਨ ਤੇ ਬਾਈ ਦੇਖੋ ਕਿੰਨਾ ਬੁਰਾ ਹਾਲ ਹੋ ਗਿਆ। ਬੁਰਾ ਹਾਲ ਨਹੀਂ ਬਾਈ, ਧੁੰਦ ਦੇਖੋ ਕਿੰਨੀ ਪੈਣ ਲੱਗੀ ਹੋਈ ਹੈ। ਇਹ ਆ ਬਾਈ ਸਰਦੀਆਂ ਦਾ ਮਾਹੌਲ ਅੱਜ ਕੱਲ੍ਹ। ਕਹਾਣਾ ਪੋਹ ਦਾ ਮਹੀਨਾ ਚੜ੍ਹ ਗਿਆ ਹੁਣ। ਪੋਹ ਦੇ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਆ ਜਿਹੜੀ ਧੁੰਦ ਹੈ ਉਹ ਆਪਣਾ ਰੰਗ ਦਿਖਾਏ ਕਰਦੀ, ਠੰਡ ਆਪਣਾ ਰੰਗ ਦਿਖਾਏ ਕਰਦੀ। ਠੰਡ ਬਹੁਤ ਜ਼ਿਆਦਾ ਹੁਣ ਵੱਧ ਗਈ ਹੈ ਪਹਿਲਾਂ ਨਾਲ ਤੇ। ਅਸੀਂ ਜਿੰਮ ਦੇ ਬਾਹਰ ਨਿਕਲੇ ਤੇ ਮੈਂ ਚੱਲ ਥੋੜ੍ਹਾ ਜਿਹਾ ਅੱਜ ਬਲੌਗ ਬਣਾਉਂਦੇ ਹਾਂ, ਕਿਉਂਕਿ ਮੌਸਮ ਚੇਂਜ ਹੋ ਗਿਆ। ਹੁਣ ਮੌਸਮ ਚੇਂਜ ਹੋਣ ਤੋਂ ਬਾਅਦ ਫਿਰ ਇੰਨਾ ਕੁ ਤਾਂ ਬਣਦਾ ਆ ਬਲੌਗ ਬਣਾਉਣਾ। ਹੁਣ ਤਾਂ ਮਾਹੌਲ ਇੱਦਾਂ ਬਣਨ ਲੱਗਿਆ ਬਾਈ, ਠੰਡ ਤਾਂ ਪੈਣੀ ਹੋਤੀ। ਤੇ ਪੋਹ ਦਾ ਮਹੀਨਾ ਤੁਹਾਨੂੰ ਪਤਾ ਦਸੰਬਰ ਦਾ ਮਹੀਨਾ, ਕਹਾਣਾ ਸ਼ਹੀਦੀ ਦਿਹਾੜੇ ਚੱਲਦੇ ਆ ਬਾਈ। ਹੁਣ ਫਿਰ ਹੁਣ ਚਮਕੌਰ ਸਾਹਿਬ ਦੀ ਪਹਿਲਾਂ ਸਭਾ ਭਰਨੀ, ਉਸ ਤੋਂ ਬਾਅਦ ਫਿਰ ਨਹੀਂ ਹੈ ਫਿਰ ਮੋਰਿੰਡੇ ਦੀ, ਫਿਰ ਮੋਰਿੰਡੇ ਤੋਂ ਬਾਅਦ ਫਤਿਹਗੜ੍ਹ ਸਾਹਿਬ। ਤੇ ਫਿਲਹਾਲ ਬਈ ਮੌਸਮ ਬਈ ਬਹੁਤ ਜ਼ਿਆਦਾ ਡੇਂਜਰ ਹੋ ਗਿਆ ਕਹਾਣਾ, ਧੁੰਦ ਇੰਨੀ ਜ਼ਿਆਦਾ ਪਈ ਹੋਈ ਹੈ, ਗੱਡੀਆਂ ਗੁੱਡੀਆਂ ਆਉਣ ਜਾਣ ਵਾਸਤੇ ਬਈ ਬਹੁਤ ਜ਼ਿਆਦਾ ਇਹ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਕਹਾਣਾ, ਕਿਉਂਕਿ ਹੁਣ ਡਿੱਪਰ ਤੁਹਾਨੂੰ ਆ ਦੇਖੋ ਯੈਲੋ ਲਾਈਟਾਂ ਬਾਲ ਕੇ ਜਾਣ ਲੱਗੇ ਬੰਦੇ ਸਾਰੇ। ਤੇ ਆਪਾਂ ਵੀ ਬੈਠਦੇ ਆਪਣੀ ਗੱਡੀ ਦੇ ਵਿੱਚ, ਤੁਹਾਨੂੰ ਵੀ ਦਿਖਾਉਂਦੇ ਮਾੜੀ ਜਿਹੀ ਰੌਣਕ ਮੇਲਾ ਬਾਹਰ ਦਾ। ਅਸੀਂ ਚੱਲ ਮੈਂ ਅੱਜ ਬਲੌਗ ਬਣਾਈ, ਨਾਲੇ ਤਾਂ ਬੰਦੇ ਦਾ ਬਹਾਨੇ ਸਿਰ ਬਲੌਗ ਬਣ ਜੂ ਤੇ ਗੱਲਬਾਤ ਹੋ ਜੂ। ਬਾਈ ਇਹੋ ਜਿਹੇ ਮੌਸਮ ਦੇ ਵਿੱਚ ਸਕੂਲਾਂ ਬੰਦ ਹੋਣੇ ਚਾਹੀਦੇ ਬਕਾਇਦਾ। ਅੱਠ ਵਜੇ ਸਾਢੇ ਅੱਠ ਵਜੇ ਦਾ ਸਮਾਂ ਹੋ ਗਿਆ, ਪਰ ਧੁੰਦ ਹਾਲੇ ਵੀ ਬਹੁਤ ਜ਼ਿਆਦਾ ਪਈ ਹੋਈ ਹੈ। ਤੇ ਇਹੋ ਜਿਹੇ ਵਿੱਚ ਸਕੂਲ ਸਕਾਲ ਜਿਹੜੇ ਬੱਚੇ ਜਾਂਦੇ ਆ ਕਹਾਣਾ ਬੱਸਾਂ ਦੇ ਵਿੱਚ ਬਈ ਐਕਸੀਡੈਂਟ ਹੋਣ ਦਾ ਬਹੁਤ ਖਤਰਾ। ਜਿਵੇਂ ਉਹ ਬੱਸ ਖੜ੍ਹੀ ਹੈ ਸਕੂਲ ਵਾਲੀ, ਤੇ ਸਕੂਲਾਂ ਦੀ ਜਾਂ ਤਾਂ ਟਾਈਮਿੰਗ ਚੇਂਜ ਹੋਣੀ ਚਾਹੀਦੀ ਹੈ ਜਾਂ ਤਾਂ ਜਿਹੜੇ ਸਕੂਲ ਹੈ ਫਿਲਹਾਲ ਥੋੜ੍ਹੇ ਟਾਈਮ ਲਈ ਬੰਦ ਕਰ ਦੇਣੇ ਚਾਹੀਦੇ, ਕਿਉਂਕਿ ਬਈ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ। ਧੁੰਦ ਦੇ ਕਰਕੇ ਐਕਸੀਡੈਂਟ ਹੋਣ ਦੇ ਖਤਰੇ ਬਹੁਤ ਜ਼ਿਆਦਾ ਹੁੰਦੇ ਆ। ਤੁਹਾਨੂੰ ਪਤਾ Visibility ਬਹੁਤ ਘੱਟ ਜਾਂਦੀ ਹੈ, ਜਿਹਦੇ ਕਰਕੇ ਬਈ ਇਹ ਇਹਨਾਂ ਦਾ ਐਕਸੀਡੈਂਟ ਹੁੰਦੇ ਜਿਨ੍ਹਾਂ ਕਰਕੇ। ਤੇ ਰਾਤ ਵੇਲੇ ਤਾਂ ਬਈ ਬਹੁਤ ਜ਼ਿਆਦਾ ਔਖਾ ਹੁੰਦਾ ਜਦ ਧੁੰਦ ਪੈਂਦੀ ਹੈ। ਤੁਹਾਨੂੰ ਅੱਜ ਦਿਖਾਉਂਦੇ ਅੱਜ ਦੇ ਬਲੌਗ ਦੇ ਵਿੱਚ ਬਈ ਆਪਾਂ ਸਾਰਾ ਦਿਨ ਦਾ ਬਲੌਗ ਤੇ ਕਿੱਦਾਂ ਦਾ ਮੌਸਮ ਚੱਲ ਰਿਹਾ, ਕਿੱਦਾਂ ਦੀਆਂ ਸਹੂਲਤਾਂ ਆ ਲੋਕਾਂ ਦੇ ਵਿੱਚ। ਸਹੂਲਤਾਂ ਦਾ ਕਿਆ ਬਈ ਤੁਹਾਨੂੰ ਪਤਾ ਆ, ਕਿਉਂਕਿ ਇਹ ਤਾਂ ਆਪਣੇ ਬਚਾਓ ਦੇ ਬਚਾਓ ਆ। ਸਹੂਲਤਾਂ ਤੁਹਾਨੂੰ ਪਤਾ ਹੀ ਕਿੱਦਾਂ ਦੀਆਂ ਹੁੰਦੀਆਂ ਆ। ਬਾਕੀ ਜੇ ਬਈ ਜ਼ਿਆਦਾ ਗੱਡੀ ਦੇ ਵਿੱਚ ਰਾਤ ਨੂੰ ਫੋਗ ਲੈਂਪ ਦਾ, ਜਿਹੜੀ ਫੋਗ ਲਾਈਟਾਂ ਹੁੰਦੀਆਂ ਬਾਈ, ਉਹਨਾਂ ਦਾ ਇਸਤੇਮਾਲ ਕਰੋ, ਕਿਉਂਕਿ ਜਿਹੜੀ ਯੈਲੋ ਲਾਈਟ ਹੁੰਦੀ ਹੈ ਥੱਲੇ ਵਾਈਟ ਪੱਟੀ ਹੁੰਦੀ ਹੈ, ਉਹ ਦਿਖਦੀ ਰਹਿੰਦੀ ਰੋਡਾਂ ਵਾਲੀ। ਜ਼ਿਆਦਾ ਹੋ ਸਕੇ ਜਿਹੜੀ ਫੋਗ ਲਾਈਟ ਹੈ ਉਹ ਯੈਲੋ ਹੀ ਰੱਖੋ ਇਸ ਟਾਈਮ ਤੱਕ, ਕਿਉਂਕਿ ਉਹਦੇ ਨਾਲ ਵੀ ਧੁੰਦ ਪਿੱਛੇ ਹਟ ਜਾਂਦੀ, ਥੋੜ੍ਹਾ ਰਸਤਾ ਦਿਖਦਾ ਰਹਿੰਦਾ ਹੈ। ਵਾਈਟ ਲਾਈਟ ਦੇ ਵਿੱਚ ਕਦੇ ਨਹੀਂ ਦਿਖਦਾ ਹੈਗਾ ਰਸਤਾ। ਜਿਹੜੀਆਂ ਵਾਈਟ ਗੱਡੀਆਂ ਦੀ ਲਾਈਟਾਂ ਆ, ਉਹਨਾਂ ਤੋਂ ਯੈਲੋ ਕਰਾ ਲੈਣੀ ਚਾਹੀਦੀ ਹੈ। ਚਲੋ ਬਲੌਗ ਦੇ ਨਾਲ ਜੁੜੇ ਰਹੋ ਐਂਡ ਤੱਕ, ਆਪਾਂ ਦਿਖਾਵਾਂਗੇ ਤੁਹਾਨੂੰ ਅੱਜ ਦਿਨ ਭਰ ਦਾ ਮਾਹੌਲ। ਤੇ ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਦੱਬ ਕੇ ਬਾਈ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਮਿਲਦੇ ਥੋੜ੍ਹੀ ਦੇਰ ਤੱਕ, ਗੱਲਬਾਤ ਤੁਹਾਨੂੰ ਦਿਖਾਉਂਦੇ ਰੋਡ ਦਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਫਿਰ ਚੱਲਦੇ ਹਾਂ ਘਰਾਂ ਨੂੰ। ਘਰ ਜਾਂਦੇ ਜਾਂਦੇ ਸੀ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਮਾਹੌਲ ਕਿੱਦਾਂ ਦਾ ਆ। ਤੇ ਮੈਂ ਕਿਹਾ ਚੱਲ ਮਾੜਾ ਜਿਹਾ ਗੇੜਾ ਹੀ ਮਾਰ ਲਈਏ। ਫਿਲਹਾਲ ਬਾਈ ਜਿਹੜਾ ਕੰਮਕਾਰ ਵਾਲੇ ਬੰਦੇ ਆ, ਉਹਨਾਂ ਦਾ ਜਾਣਾ ਹੀ ਆ ਖਾਣਾ ਡਿਊਟੀਆਂ 'ਤੇ। ਧੁੰਦ ਤਾਂ ਪੈਂਦੀ ਉਹ, ਪਰ ਥੋੜ੍ਹੀ ਸੇਫਟੀ ਨਾਲ ਹੁਣ ਤਾਂ ਕੱਪੜੇ ਹੀ ਮੋਟੇ ਪਾਉਣੇ ਪੈਂਦੇ ਆ। ਤੇ ਹੋ ਸਕਿਆ ਬਾਈ ਡਿੱਪਰ ਯੂਜ਼ ਕਰਿਆ ਕਰੋ ਧੁੰਦ ਦੇ ਵਿੱਚ, ਤਾਂ ਕਰ ਗੱਡੀ ਆ ਸਾਹਮਣੇ ਵਾਲੀ ਨੂੰ ਦਿਖਣਾ ਦਿਖਦਾ ਰਹੇ। ਤੇ ਬਾਕੀ ਧੁੰਦ ਅੱਜ ਬਹੁਤ ਜ਼ਿਆਦਾ ਪਈ ਹੋਈ ਹੈ। ਸਾਢੇ ਅੱਠ ਵਜੇ ਦਾ ਸਮਾਂ ਹੋ ਗਿਆ, ਨਹੀਂ ਤਾਂ ਕੱਲ੍ਹ ਵੀ ਧੁੰਦ ਪਈ ਸੀ, ਕੱਲ੍ਹ ਇੰਨਾ ਇੰਨਾ ਜ਼ਿਆਦਾ ਨਹੀਂ ਤੀ, ਪਰ ਅੱਜ ਤਾਂ ਜ਼ਿਆਦਾ ਹੀ ਪਈ ਹੋਈ ਹੈ। ਕੱਲ੍ਹ ਸੂਰਜ ਨਿਕਲ ਵੀ ਗਿਆ ਤਾ ਸੱਤ, ਸਾਢੇ ਸੱਤ, ਅੱਠ ਵਜੇ, ਅੱਜ ਤਾਂ ਸਾਢੇ ਅੱਠ ਵਜੇ ਦਾ ਟਾਈਮ ਆ। ਧੁੰਦ ਹਲੇ ਬਹੁਤ ਜ਼ਿਆਦਾ, ਸੂਰਜ ਦਾ ਹਲੇ ਨਾਮੋ ਨਿਸ਼ਾਨ ਵੀ ਨਹੀਂ ਬਾਈ। ਦੇਖ ਡਿੱਪਰ ਮਾਰਦੇ ਆਉਂਦੇ ਆ ਸਾਰਿਆਂ ਨੇ ਬਾਈ, ਡਿੱਪਰ ਯੂਜ਼ ਕਰੇ ਹੋਏ ਆ ਗਾਣਾ। ਹੁਣ ਤਾਂ ਲਾਈਟਾਂ ਬਾਲੀਆਂ ਵੀ ਆ ਰੋਡ ਤੇ, ਕਿਉਂਕਿ ਧੁੰਦ ਹੈ ਉਹ ਬਹੁਤ ਜ਼ਿਆਦਾ ਪਈ ਹੋਈ ਹੈ। ਹਲੇ ਤਾਂ ਬਾਈ ਸਟਾਰਟਿੰਗ ਆ ਕਹਾਣਾ ਦਾ, ਦਸੰਬਰ ਦਾ ਮਹੀਨਾ, ਹਲੇ ਜਨਵਰੀ ਦਾ ਮਹੀਨਾ ਪਿਆ। ਆਪਾਂ ਤਾਂ ਖਾਲੀ ਗੱਲਾਂ ਬਾਤਾਂ ਕਰਦੇ ਤੇ ਵੀ ਠੰਡ ਪੈਣੀ ਨਹੀਂ ਹੈਗੀ, ਪਰ ਜਿਸ ਹਿਸਾਬ ਦਾ ਹੁਣ ਮਾਹੌਲ ਬਣਿਆ ਪਿਆ, ਮੈਨੂੰ ਲੱਗਦਾ ਠੰਡ ਲੰਬੀ ਜਾਊਗੀ। ਇਸ ਵਾਰ ਕਹਿ ਵੀ ਰਹੇ ਤੇ ਵੀ ਠੰਡ ਜਿਹੜੀ ਪੈਣੀ ਆ ਉਹ ਜ਼ਿਆਦਾ ਪੈਣੀ ਹੈ। ਫਿਲਹਾਲ ਮੈਦਾਨੀ ਇਲਾਕਿਆਂ ਬਾਈ ਤੁਹਾਨੂੰ ਪਤਾ ਆ ਧੁੰਦ ਪੈਣ ਲੱਗ ਗਈ ਤੇ ਪਹਾੜੀ ਇਲਾਕਿਆਂ ਬਰਫ਼ ਪੈਣ ਲੱਗ ਜਾਂਦੀ ਹੈ ਬਹੁਤ ਜ਼ਿਆਦਾ। ਲੋਕ ਘੁੰਮਣ ਫਿਰਨ ਵੀ ਬਹੁਤ ਲੰਘ ਜਾਂਦੇ ਉੱਧਰ ਨੂੰ, ਤੁਹਾਨੂੰ ਪਤਾ ਹੀ ਹੈ ਹਰੇਕ ਦਾ ਕਹਾਣਾ ਸੀਜ਼ਨ ਹੋ ਜਾਂਦਾ ਆ ਧੁੰਦ ਵਿੱਚ। ਪਹਾੜੀ ਇਲਾਕਿਆਂ ਵਾਲਾ ਜ਼ਿਆਦਾ ਹੋ ਜਾਂਦਾ। ਹੁਣ ਉਹਨਾਂ ਨੇ ਕਹਿਣਾ ਬਰਫ਼ ਪੈਣ ਲੱਗ ਗਈ, ਬਰਫ਼ ਪੈਣ ਲੱਗ ਗਈ, ਲੋਕ ਸਾਰੇ ਉੱਧਰ ਨੂੰ ਭੱਜਣ ਲੱਗ ਜਾਂਦੇ ਆ। ਬਾਕੀ ਬਾਈ ਮਾਹੌਲ ਤਾਂ ਤੁਹਾਨੂੰ ਪਤਾ ਹੀ ਕਿੱਦਾਂ ਦਾ ਬਣ ਰਿਹਾ। ਤੇ ਠੰਡ ਦੇ ਵਿੱਚ ਬਾਈ ਮੋਟੇ ਕੱਪੜੇ ਪਾ ਕੇ ਰੱਖੋ, ਸਭ ਤੋਂ ਫਾਇਦਾ ਤਾਂ ਆਹੀ ਹੈ ਇਹਦੇ ਵਿੱਚ, ਬਚਾਓ ਦੇ ਬਚਾਓ ਹੈ। ਕਿਉਂਕਿ ਜਿਹੜੀ ਸੁੱਕੀ ਫਿਲਹਾਲ ਤਾਂ ਇਸ ਵਾਰ ਆਪਣੀ ਬਈ ਦੀਵਾਲੀ ਤੋਂ ਬਾਅਦ ਮੀਂਹ ਤਾਂ ਪਿਆ ਹੀ ਨਹੀਂ ਹੈਗਾ। ਦੀਵਾਲੀ ਤੋਂ ਜਿਹੜਾ ਪੋਲੂਸ਼ਨ ਚੜ੍ਹਿਆ ਵਾ ਤਾ, ਪਹਿਲਾਂ ਪੋਲੂਸ਼ਨ ਨੇ ਤੰਗ ਕਰਕੇ ਰੱਖੇ, ਗੋਲ ਗਲੇ ਗੁਲੇ ਖਰਾਬ ਹੁੰਦੇ ਰਹੇ, ਲੋਕਾਂ ਦੇ ਬਿਮਾਰ ਹੁੰਦੇ ਰਹੇ, ਤੇ ਉਸ ਤੋਂ ਬਾਅਦ ਮੀਂਹ ਤਾਂ ਪਿਆ ਹੀ ਨਹੀਂ ਹੈਗਾ। ਮੀਂਹ ਤੋਂ ਬਾਅਦ ਹੁਣ ਧੁੰਦ ਹੋ ਗਈ ਬਹੁਤ ਜ਼ਿਆਦਾ। ਪਹਿਲਾਂ ਹੀ Visibility ਬਹੁਤ ਘੱਟ ਹੋਈ ਵੀ ਸੀ, ਕਿਉਂਕਿ ਧੁੰਦ ਚੜ੍ਹੀ, ਧੂੰਆਂ ਚੜ੍ਹਿਆ ਵਾ ਤਾ ਉੱਪਰ ਆਸਮਾਨ ਦੇ ਵਿੱਚ, ਤੇ ਹੁਣ ਧੁੰਦ ਹੋ ਗਈ। ਜਿਹੜੀ ਆ ਸੁੱਕੀ ਠੰਡ ਆ ਬਈ ਜ਼ਿਆਦਾ ਤੰਗ ਕਰਦੀ ਹੈ। ਸੁੱਕੀ ਠੰਡ ਦੇ ਨੁਕਸਾਨ ਜ਼ਿਆਦਾ ਆ, ਇਹ ਗਲੇ ਨੂੰ ਇਹਦੇ ਵਿੱਚ ਬਿਮਾਰ ਬਹੁਤ ਹੁੰਦੇ। ਜੇ ਕਿਤੇ ਮੀਂਹ ਪੈ ਜਾਂਦਾ ਨਾ, ਥੋੜ੍ਹੀ ਜਿਹੀ ਨਮੀ ਹੋ ਜਾਂਦੀ ਹੈ, ਫਿਰ ਜਿਹੜੀ ਠੰਡ ਵੀ ਜਿਹੜੀ ਉਹ ਵਧੀਆ ਰਹਿੰਦੀ ਹੈ। ਜਿਹੜੀ ਆ ਸੁੱਕੀ ਠੰਡ ਆ ਬਾਈ, ਇਹ ਖਾਣਾ ਗਲੇ ਗੁਲੇ ਫੜਦੀ ਹੈ, ਇਹਦੇ ਵਿੱਚ ਲੋਕ ਬਿਮਾਰ ਬਹੁਤ ਹੁੰਦੇ ਆ। ਇੱਕ ਪਹਿਲਾਂ ਪੋਲੂਸ਼ਨ ਕਰਕੇ ਤੁਹਾਨੂੰ ਦੱਸਿਆ, ਉਹਦੇ ਕਰਕੇ ਵੀ ਥੋੜ੍ਹਾ ਜ਼ਿਆਦਾ ਰਹਿੰਦਾ। ਠੰਡ ਦੇ ਵਿੱਚ ਥੋੜ੍ਹਾ ਸਮਝ ਦਾ ਨਹੀਂ ਪਤਾ ਲੱਗਦਾ ਹੈਗਾ ਬਾਈ ਕਹਾਣਾ ਵੀ ਕਿੰਨਾ। ਨੌ ਵੱਜ ਗਏ ਤਕਰੀਬਨ, ਫਿਲਹਾਲ ਐਂ ਲੱਗੀ ਜਾਂਦਾ ਵੀ ਹਲੇ ਚਹਿਲ ਪਹਿਲ ਘਟੀ ਵੀ ਹੈ ਬਹੁਤ ਜ਼ਿਆਦਾ, ਲੋਕ ਘਰ ਤੇ ਬਾਹਰ ਘੱਟ ਨਿਕਲਦੇ ਆ, ਪਰ ਜਿਹੜੇ ਨਿਕਲਦੇ ਆ ਉਹ ਵੀ ਲੇਟ ਨਿਕਲਦੇ ਆ। ਸਾਡੇ ਪਿੰਡ ਦੀ ਫਿਰਨੀ ਦਾ ਵੀ ਆਹੀ ਹਾਲ ਹੈ, ਘੁੰਮਣ ਫਿਰਨ ਵਾਲੇ ਘੱਟੇ ਹੈ। ਚਲੋ ਵਧੀਆ ਗੱਲ ਹੈ, ਠੰਡ ਵਿੱਚ ਘਰੇ ਰਹੋ ਆਪਣਾ। ਜਿਹਨੇ ਕੰਮ ਜਿਹੜਿਆਂ ਨੇ ਜਾਣਾ, ਜਿਹਨਾਂ ਨੇ ਕੰਮਾਂ ਕਾਰਾਂ ਉਹ ਤਾਂ ਜਾਣਗੇ ਹੀ ਬਾਈ।
ਚਲੋ ਜੀ, ਅਸੀਂ ਪਹੁੰਚ ਗਏ ਹੁਣ ਘਰਾਂ ਤੇ ਅੱਜ ਬਲੌਗ ਦੀ ਸ਼ੁਰੂਆਤ ਕਰਨੀ ਮੈਂ ਚੱਲ ਬਾਹਰ ਤੇ ਹੀ ਕਰਦੇ ਹਾਂ। ਮੌਸਮ ਦਿਖਾਉਂਦੇ ਥੋੜ੍ਹਾ ਜਿਹਾ ਚੇਂਜ ਹੋ ਗਿਆ ਹੁਣ ਵੈਦਰ ਤੇ ਠੰਡ ਵੀ ਵੱਧ ਗਈ ਹੈ। ਤੇ ਬਾਕੀ ਗੱਲਬਾਤ ਕਰਦੇ ਆਪਾਂ ਦੁਕਾਨ ਤੇ ਜਾਂਦੇ, ਹੁਣ ਆਪਾਂ ਜਾਣ ਵਾਸਤੇ ਤਿਆਰ ਹੋ ਜਾਈਏ ਦੁਕਾਨ ਥੋੜ੍ਹਾ ਜਿਹਾ ਤੇ ਰਸਤੇ ਮੈਂ ਤੁਹਾਨੂੰ ਦਿਖਾਵਾਂਗੇ ਤੇ ਦਿਨ ਦਾ ਬਲੌਗ ਬਣਾਵਾਂਗੇ। ਅੱਜ ਬਲੌਗ ਨਾਲ ਜੁੜੇ ਰਹੋ ਬਈ, ਲਾਈਕ ਕਰਿਓ ਵੱਧ ਤੇ ਵੱਧ, ਜੇ ਬਲੌਗ ਚੰਗਾ ਲੱਗਿਆ ਸ਼ੇਅਰ ਕਰਿਓ ਵੱਧ ਤੇ ਵੱਧ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਬਾਈ। ਤੁਹਾਨੂੰ ਪਤਾ ਆਪਾਂ ਡੇਲੀ ਦੀ ਅਪਡੇਟ ਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਕਹਾਣਾ ਮੌਸਮ ਦਾ ਹਾਲ ਚਾਲ ਕਰਦੇ ਰਹਿੰਦੇ, ਕਦੇ ਪੰਜਾਬ ਦੀ ਗੱਲ ਕਰਦੇ ਰਹਿੰਦੇ, ਕਦੇ ਕਿਸੇ ਦੀ ਗੱਲਬਾਤ ਆਪਣੀ ਚੱਲਦੀ ਰਹਿੰਦੀ ਹੈ। ਕਹਾਣਾ ਗੱਲਬਾਤ ਮਸਲੇ ਦੀ ਹੱਲ ਨਿਕਲਣੇ ਚਾਹੀਦੇ ਆ ਤੇ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਜੇ ਗੱਲਾਂ ਬਾਤਾਂ ਕਰਾਂਗੇ ਤਾਂ ਹੀ ਹੱਲ ਨਿਕਲਣਗੇ। ਤੇ ਸੋ ਬਾਈ ਬਲੌਗ ਦੇ ਨਾਲ ਜੁੜੇ ਰਹੋ, ਦੱਬ ਕੇ ਕਰਿਓ ਸ਼ੇਅਰ ਬਾਈ ਤੇ ਮਿਲਦੇ ਥੋੜ੍ਹੀ ਦੇਰ ਤੱਕ ਕਰਦੇ ਹਾਂ ਗੱਲਬਾਤ।
A few moments later.
ਲਓ ਜੀ ਬਾਈ, ਹੋ ਗਈ ਠੰਡ ਸ਼ੁਰੂ ਬਾਈ। ਕਹਿੰਦੇ ਜਿਹੜੇ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਹੁਣ ਤਾਂ ਠੰਡ ਦਾ ਕਹਿਰ ਪਏਗਾ ਨਾ, ਦੇਖੀ ਜਾਈ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਕਿੰਨੀ ਠੰਡ ਵੱਧ ਜਾਣੀ ਆ ਬਾਈ। ਆਹ ਦੋ ਚਾਰ ਦਿਨਾਂ ਬਾਅਦ ਹੁਣ ਕੱਲ੍ਹ ਤੇ ਸ਼ੁਰੂ ਹੋਈ ਹੈ ਠੰਡ ਪੈਣੀ ਤੇ ਕੱਲ੍ਹ ਹੋਰ ਅੱਜ ਮਾ ਦੇਖ ਲਓ ਕਿੰਨਾ ਫਰਕ ਪਿਆ। ਕੱਲ੍ਹ ਘੱਟ ਤੀ, ਅੱਜ ਜ਼ਿਆਦਾ ਆ। ਅੱਜ ਮੈਂ ਕਹਿੰਦਾ ਦਸ ਵੱਜਣੇ ਨੂੰ ਹੋ ਗਏ ਪਰ ਧੁੰਦ ਨਹੀਂ ਹਟੀ ਹੈਗੀ। Visibility ਬਹੁਤ ਜ਼ੀਰੋ ਹੋਈ ਵੀ ਹੈ, ਅੱਧਾ ਕਿਲੋਮੀਟਰ ਬਾਅਦ ਦਿਖਦਾ ਨਹੀਂ ਹੈਗਾ ਕੁਛ। ਫਿਲਹਾਲ ਹੁਣੇ ਆ ਇੱਕ ਖਬਰ ਸੁਣੀ ਆ ਬਾਈ ਸਕੂਲ ਵਾਲਿਆਂ ਦੀ, ਕਹਿੰਦੇ ਸਕੂਲ ਵਾਲਿਆਂ ਦੀ ਬੱਸ ਦਾ ਐਕਸੀਡੈਂਟ ਹੋ ਗਿਆ ਧੁੰਦ ਕਰਕੇ ਹੀ ਬਾਈ। ਤੇ ਜਿਹੜੇ ਇਹ ਹੈ ਧੁੰਦ ਕਰਕੇ ਐਕਸੀਡੈਂਟ ਹੋਣੀ ਹੈ ਬਾਈ, ਸਕੂਲਾਂ ਛੁੱਟੀਆਂ ਵੀ ਹੋਏ ਜਾਣੀਆਂ ਇੱਕ ਅੱਧੇ ਦਿਨ ਤੱਕ ਮੈਨੂੰ ਲੱਗਦਾ, ਜਿਹੜੀ ਕਿ ਜ਼ਰੂਰੀ ਵੀ ਆ ਬਾਈ, ਕਿਉਂਕਿ ਮੌਸਮ ਇੱਦਾਂ ਦਾ ਹੋਇਆ ਹੋਇਆ। ਇਹਦੇ ਵਿੱਚ ਯਾਰ ਬਾਈ ਸਵੇਰੇ ਸਵੇਰੇ ਸਾਝਰੇ ਬੱਸਾਂ ਨਿਕਲਦੀਆਂ ਤੇ ਐਕਸੀਡੈਂਟ ਹੋਣ ਦਾ ਖਤਰਾ ਬਹੁਤ ਜ਼ਿਆਦਾ ਹੋ ਜਾਂਦਾ ਆ, ਕਿਉਂਕਿ ਬਾਈ ਧੁੰਦ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਲੋਕ ਬਾਈ ਡਿਊਟੀਆਂ 'ਤੇ ਜਾਣ ਖਾਤਰ ਕਾਹਲੀ ਬਹੁਤ ਕਰਦੇ ਆ, ਖਾਣਾ ਲੇਟ ਬਹੁਤ ਜਲਦੀ ਬਹੁਤ ਕਰਦੇ ਆ। ਮੋਟਰਸਾਈਕਲ ਮੋਟਰਸਾਈਕਲ ਵਾਲੇ ਤਾਂ ਬਹੁਤ ਜ਼ਿਆਦਾ ਕਰਦੇ ਆ ਬਾਈ। ਠੰਡ ਵੀ ਹੁੰਦੀ ਕਿਉਂਕਿ ਅਗਲੇ ਨੂੰ ਐ ਰਹਿੰਦਾ ਪਹੁੰਚੀਏ ਆਪਾਂ ਜਿੱਥੇ ਪਹੁੰਚਣਾ ਆ। ਤੇ ਬਾਕੀ ਅੱਜ ਹੈਗੀ ਆ ਬਾਈ ਠੰਡ ਤਾਂ ਪੂਰੀ ਹੈ, ਧੁੰਦ ਬਹੁਤ ਅੱਜ ਤਾਂ। ਸ਼ਹਿਰਾਂ ਮਾ ਤਾਂ ਬਾਈ ਫੇਰ ਵੀ ਠੰਡ ਜਿਹੜੀ ਹੈ, ਧੁੰਦ ਜਿਹੜੀ ਘੱਟ ਹੁੰਦੀ ਹੈ ਇੱਥੇ, ਮਤਲਬ ਥੋੜ੍ਹੀ Visibility ਹੈਗੀ ਹੈ, ਪਰ ਪਿੰਡਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਧੁੰਦ ਹੁੰਦੀ ਆ ਬਾਈ, ਕਹਾਣਾ ਦਿਖਦਾ ਨਹੀਂ ਹੈਗਾ ਲਾਗ ਬਸ ਖੇਤਾਂ ਕਰਕੇ ਬਾਈ। ਖੇਤਾਂ ਨੂੰ ਹੁਣ ਕਣਕਾਂ ਨੂੰ ਪਾਣੀ ਲਾਇਆ ਵਾ ਹੁੰਦਾ ਆ, ਜਿਹਦੇ ਕਰਕੇ ਬਾਈ ਧੁੰਦ ਬਹੁਤ ਜ਼ਿਆਦਾ ਹੁੰਦੀ ਆ, ਉੱਥੇ ਤਾਂ ਕੁਛ ਵੀ ਨਹੀਂ ਦਿਖਦਾ ਹੈਗਾ। ਇੱਥੇ ਸ਼ਹਿਰਾਂ ਸ਼ੁਰਾਂ ਮਾ ਤਾਂ ਬਾਈ ਦੇਖੀ ਸੂਰਜ ਨਿਕਲ ਵੀ ਜਾਂਦਾ ਥੋੜ੍ਹਾ ਜਿਹਾ। ਹੁਣ ਖਰੜ ਸ਼ਹਿਰ ਦੀ ਗੱਲ ਹੈ ਇਹ, ਦੇਖੀ ਸੂਰਜ ਦਿਖਣ ਲੱਗ ਜਾਣਾ ਥੋੜ੍ਹਾ ਦੇਰ ਥੋੜ੍ਹੀ ਦੇਰ ਤੱਕ, ਪਰ ਪਿੰਡਾਂ ਮੁੰਡਾਂ ਮਾ ਨਹੀਂ ਬਈ ਸਾਰਾ ਸਾਰਾ ਦਿਨ ਦਿਖਦਾ ਹੈਗਾ। ਬਾਕੀ ਮਾਹੌਲ ਹੀ ਇੱਦਾਂ ਦਾ ਬਣਿਆ ਹੋਇਆ ਬਾਈ ਹੁਣ ਤਾਂ ਠੰਡ ਦਾ, ਤੇ ਠੰਡ ਦਾ ਕਹਿਰ ਤਾਂ ਅੱਗੇ ਅੱਗੇ ਪੈਣਾ। ਦੇਖੋ ਸੂਰਜ ਨਿਕਲਣ ਲੱਗ ਗਿਆ ਇੱਧਰ ਉੱਪਰ, ਚਾਨਣਾ ਜਿਹਾ ਹੋਣ ਲੱਗ ਗਿਆ ਥੋੜ੍ਹਾ ਜਿਹਾ ਤੇ ਨਿਕਲ ਵੀ ਜਾਣਾ ਤੇ ਛੇਤੀ। ਆ ਖਰੜ ਸ਼ਹਿਰ ਬਾਜ਼ਾਰ ਕਨੀ ਨੂੰ ਐਂਟਰ ਹੋਣ ਲੱਗੇ ਬਾਈ, ਇੱਧਰ ਦਰਖਤ ਦੁਰਖਤ ਘੱਟ ਆ, ਦੇਖੋ ਸੂਰਜ ਦਿਖਣ ਲੱਗ ਗਿਆ। ਪਿੱਛੇ ਤਾਂ ਬਾਈ ਕੁਛ ਦਿਖੇ ਨਹੀਂ ਰਿਹਾ ਦਾ, ਧੁੰਦ ਇੰਨੀ ਪਈ ਵੀ ਤੀ, ਮਤਲਬ ਕਿ ਸੰਘਣੀ ਧੁੰਦ ਦੀ ਐਨ ਪੂਰੀ। ਤੇ ਹੁਣ ਮੌਸਮ ਥੋੜ੍ਹਾ ਖੁੱਲ੍ਹਦਾ ਜਾ ਰਿਹਾ। ਸ਼ਹਿਰਾਂ ਮਾ ਤਾਂ ਥੋੜ੍ਹਾ ਖੁੱਲ੍ਹ ਜਾਂਦਾ ਆ, ਪਰ ਥੋੜ੍ਹੇ ਟਾਈਮ ਬਾਅਦ ਦੇਖੀ ਚਾਰ ਪੰਜ ਵਜੇ ਜਾ ਕੇ ਫੇਰ ਉਹੀ ਹਾਲ ਹੋ ਜਾਣਾ ਧੁੰਦ ਦਾ। ਧੁੰਦ ਹੁਣ ਬਹੁਤ ਪੈਣੀ ਆ ਅੱਗੇ ਅੱਗੇ। ਇਸ ਵਾਰ ਠੰਡ ਵੀ ਕਹਿੰਦੇ ਬਾਈ ਬਹੁਤ ਪੈਣੀ ਹੈ, ਕਿਉਂਕਿ ਮੌਸਮ ਇਸ ਵਾਰ ਮੀਂਹ ਬਹੁਤ ਪਏ ਤੇ ਮੀਂਹ ਕਰਕੇ ਹੁਣ ਠੰਡ ਦਾ ਵੀ ਅਸਰ ਫਿਰ ਪੂਰਾ ਦੇਖਣ ਨੂੰ ਮਿਲੂਗਾ, ਜ਼ੋਰ ਪੂਰਾ। ਨਿਕਲਿਆ ਬਾਈ ਸੂਰਜ ਵੀ ਨਿਕਲਿਆ, ਵਧੀਆ ਆ, ਠੰਡ ਤਾਂ ਹੀ ਘਟਣੀ ਹੈ।
ਕੀ ਅਹਿਸਾਨ ਤੇਰੇ ਭੁੱਲ ਚੱਲੀਏ।
ਮਸਤਾਨੀਆਂ ਕੌਮ ਤੇਰੀ, ਅਹਿਸਾਨ ਤੇਰੇ ਭੁੱਲ ਚੱਲੀ।
ਪਹਿਲਾਂ ਤਾਂ ਬਾਈ ਠੰਡ ਲੱਗਦੀ ਵੀ ਪਤਾ ਨਹੀਂ ਪੈਣੀ ਹੈ ਪਤਾ ਨਹੀਂ, ਪਤਾ ਨਹੀਂ ਜੈਕਟਾਂ ਵੀ ਪੈਣੀਆਂ ਕਿ ਨਹੀਂ, ਪਰ ਜਿਹੜਾ ਹੁਣ ਮੌਸਮ ਹੈ, ਹੁਣ ਜੈਕਟਾਂ ਵੀ ਪੈਣਗੀਆਂ ਤੇ ਜਿਹੜੀਆਂ ਤੇ ਠੰਡ ਵੀ ਹੈਗੀ ਆ ਹੁਣ, ਕਾਣਾ ਜੈਕਟਾਂ ਪਾਉਣ ਦਾ ਹੈਗਾ ਆ ਮੌਸਮ। ਚਲੋ ਦੇਖਦੇ ਆ ਹੁਣ ਅੱਗੇ ਅੱਗੇ ਠੰਡ ਵਧਣੀ ਹੋਆ ਹੁਣ ਤੇ ਘਟਦੀ ਨਹੀਂ ਹੈਗੀ। ਇਹ ਹੈ ਵੀ ਬਾਈ ਦੋ ਮਹੀਨੇ ਪੂਰੇ ਠੰਡ ਦੇ ਹੀ ਆ ਹੁਣ, ਇੱਕ ਦਾ ਅੱਧਾ ਲੰਘ ਹੀ ਗਿਆ ਦਸੰਬਰ ਦਾ ਤਾਂ, ਤੇ ਜਨਵਰੀ ਵਿੱਚ ਠੰਡ ਪੂਰੀ ਪੈਣੀ ਆ ਹੁਣ। ਸ਼ਹਿਰਾਂ ਮਾ ਠੰਡ ਦਾ ਤੁਹਾਨੂੰ ਕਿਹਾ ਨਾ, ਮੌਸਮ ਦਾ ਫਰਕ ਪੈ ਜਾਂਦਾ ਆ। ਇੱਥੇ ਦੇਖੋ ਵੀ ਚਹਿਲ ਪਹਿਲ ਪੂਰੀ ਹੈ ਤੇ ਟ੍ਰੈਫਿਕ ਹੋਣ ਕਰਕੇ ਧੁੰਦ ਬਹੁਤ ਘੱਟ ਜਾਂਦੀ ਹੈ, ਧੁੰਦ ਘੱਟ ਜਾਂਦੀ ਹੈ ਤੇ ਧੁੱਪ ਵੀ ਨਿਕਲੀ ਵੀ ਇੱਥੇ। ਅੱਗੇ ਜਾ ਕੇ ਦੇਖੋ ਜਦ ਉਹਨਾਂ ਦੇ ਖੇਤ ਆਉਣੇ ਆ, ਫਿਰ ਜਿਹੜੀ ਠੰਡ ਹੈ ਧੁੰਦ ਵੀ ਵੱਧ ਜਾਣੀ ਆ ਤੇ ਠੰਡ ਹੀ ਵੱਧ ਜਾਂਦੀ ਹੈ। ਇੱਥੇ ਚਹਿਲ ਪਹਿਲ ਹੋਣ ਕਰਕੇ ਥੋੜ੍ਹਾ ਜਿਹਾ ਫਰਕ ਰਹਿੰਦਾ ਆ ਠੰਡ ਦਾ ਤੇ ਧੁੰਦ ਦਾ। ਅੱਜ ਬਲੌਗ ਬਣਾਵਾਂਗੇ ਬਾਈ ਸਾਰਾ ਬਾਹਰ ਦਾ ਤੇ ਬਾਹਰ ਦਾ ਤੁਹਾਨੂੰ ਦਿਖਾਵਾਂਗੇ, ਦੁਕਾਨ ਦਾ ਘੱਟ ਤੇ ਬਾਹਰ ਦਾ ਜ਼ਿਆਦਾ ਬਣਾਵਾਂਗੇ। ਤੇ ਬਲੌਗ ਦੇ ਨਾਲ ਜੁੜੇ ਰਹੋ ਬਾਈ, ਗੱਲਬਾਤ ਚੱਲਦੀ ਰਹਿਣੀ ਆਪਣੀ ਤੇ ਕਰਦੇ ਥੋੜ੍ਹੀ ਦੇਰ ਤੱਕ ਗੱਲਬਾਤ।